ਹਾਂ ਬਸ ਮੁੜਿਆ ਇੱਥੋਂ, ਮੋੜ ਦੇ ਇਹਨਾਂ ਨੂੰ ਤਾਂ। ਹਾਂ ਹਾਂ, ਇਕੱਠੇ ਹੋ ਪਹਿਲਾਂ। ਚਲੋ ਮੁੜੋ ਹੁਣ, ਮੁੜਿਆ ਮੁੜਿਆ।
ਲਾਓ ਲਾਓ।
ਉਹ ਦੇਖ ਕੇ ਪਰਲੇ ਪਾਸੇ ਖੜ ਜਾ। ਚਲ ਆ ਜਾ, ਆ ਜਾ, ਮੁੜਿਆ ਮੁੜਿਓ, ਆ ਜਾਓ ਆ ਜਾਓ। ਵੈਸੇ ਨਾ ਦੋ ਬੰਦੇ ਲਾਉਣ ਵਾਲੀਆਂ ਪੌੜੀਆਂ ਨੇ, ਚਾਰ ਚਾਰ ਵਾਲਾ ਕੰਮ ਹੈ ਨਹੀਂ, ਬੰਦੇ ਵੱਧ ਆਪਾਂ।
ਬੰਦੇ ਵੱਧ ਨੇ।
ਹਾਂ।
ਇਹਦੇ ਨਾਲ ਤਾਂ ਉਹੀ ਉੱਥੇ ਹੀ ਉਹ ਕਰ ਲਵੇ।
ਆ ਜਾਓ, ਚਲੋ ਜਵਾਕੋ, ਤੁਸੀਂ ਨਾ ਤੁਸੀਂ ਰਹਿਣ ਦਿਓ, ਬਾਹਲੇ ਛੋਟੇ ਨੇ ਪੁੱਤ, ਚੰਗਾ? ਤੁਸੀਂ ਵੱਡੇ ਲਾਓ ਸਾਰੇ। ਆ ਕਿੰਨੇ? 2 3 6 ਇਕੱਠੇ ਚੜ ਜਿਓ, ਉੱਪਰ ਤੱਕ ਜਾਣਾ, ਇੱਥੇ ਤੱਕ ਜਾਣਾ, ਠੀਕ ਆ? ਆਪਦਾ ਉਹ ਨਹੀਂ ਪਰਨਾ। ਜਦ ਸਾਰੇ ਇਕੱਠੇ ਹੋ ਗਏ ਉੱਪਰ, ਉੱਥੋਂ ਜਿਹੜਾ ਮਗਰਲਾ ਪਾਸਾ ਉਹਨੂੰ ਇੱਧਰ ਨੂੰ ਮੋੜ ਲੈਣਾ, ਮਗਰਲੇ ਨੇ ਥੱਲੇ ਉਤਰੇ ਹੋਣਾ, ਚੰਗਾ? ਇੱਥੋਂ ਵੀ ਇੱਕ ਨਹੀਂ ਤਾਂ ਚੜ ਜਾਣਾ। ਦੋ ਗੇੜੇ ਲਾਉਣੇ ਆ, ਇੱਕ ਹੋਰ ਲਾਉਣਾ। ਚੱਲ ਚੱਲ ਚੱਲ, ਆ ਜਾਓ, ਆ ਜਾਓ ਇੱਥੋਂ ਹੀ। ਹਾਂ, ਆ ਜਾਓ ਆ ਜਾਓ ਆ ਜਾਓ, ਆ ਤੁਹਾਡੇ ਨਾਲ ਦਾ। ਚੱਲ ਚੱਲ ਕੇ ਨਾ ਮੂਹਰਲਾ ਮੁੜ ਜਾਓ।
ਚੱਲ ਮੁੜ ਪੋ ਇੱਥੋਂ।
ਚੌ ਘੁਮਾ ਲਾ ਦਿਆ ਉੱਪਰ, ਘੁੰਮ ਜਾ ਘੁੰਮ ਜਾ। ਚੱਲ ਤਾਂ ਹੁਣ ਭੱਜ ਕੇ ਸਪੀਡ ਨਾਲ, ਸਪੀਡ ਨਾਲ।
ਮੁੜ ਪਾ, ਘੁੰਮ ਜਾ ਇੱਧਰ ਨੂੰ ਹੀ, ਹਾਂ। ਤਾਹਾਂ ਨੂੰ ਸਪੀਡ ਨਾਲ ਚੜੋ, ਥੱਲੇ ਨੂੰ ਠੀਕ ਆਓ।
ਸਪੀਡ ਨਾਲ ਨਹੀਂ ਲਾਉਂਦੇ, ਸਪੀਡ ਨਾਲ ਲਾਉਣ ਦਾ ਫਾਇਦਾ ਮਾੜਾ ਫਰਕ ਇੱਕ ਦੂਜੇ ਨਾਲੋਂ। ਜਿਹੜਾ ਬੰਦਾ ਸਪੀਡ ਘੱਟ ਮਾਰਦਾ ਉਹ ਦੇਖ ਲਓ ਕੀ ਕਰਦਾ। ਤੋ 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 ਉਹ ਚੱਲ ਤੁਰ, ਕੀ ਹੋ ਗਿਆ? ਇਹਦਾ ਸਕੇਟ ਦਾ ਕੰਮ ਆ, 30 ਸਕੇਟ ਤੋਂ ਮੁੜਨੇ ਦੇ ਥੱਲੇ ਨੂੰ ਲਾ ਕੇ। ਹਾਂ ਹਾਂ, ਚੱਲ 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 ਨਿਆਪਰੇ ਚੱਲ ਕੇ, ਪਰ ਤੁਰ ਕੀ ਹੋ ਗਿਆ? ਆ ਜਾ ਇੱਥੋਂ, ਹਾਂ ਮੋੜ ਲਾ। ਮਗਰੇ ਮੁੜਿਆ ਨਿਆਪਰੀਆ, ਮੁੜਿਆ, ਮੁੜ ਮੁੜ ਇੱਕ ਨਹੀਂ।
ਮੱਛਰ ਆ ਗਿਆ। ਮੁੜ ਪਾ।
ਹਾਂ ਚੱਲ, ਐ ਲਾਉਣੀਆਂ ਨੇ ਪੌੜੀਆਂ। ਜਿਹੜਾ ਮਗਰ ਆ ਉਹ ਇੱਧਰ ਮੋੜ ਦੋ, ਤੁਸੀਂ ਬੰਦੇ ਨੂੰ ਕੱਢਣ ਲੱਗ ਜਾਂਦੇ ਹੋ। ਆ ਜਾਓ ਆ ਜਾਓ ਕਰਾ, ਚੱਲ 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 ਚੱਲ, ਚਲੋ ਕਰਾਂ ਕਰੇ ਇਹਨਾਂ ਨਿਗਾਹ ਰੱਖ ਮਾੜੀ ਜੀ।
ਹਾਂ ਹਾਂ, ਲਾਉਂਦੇ ਆ ਨਾ ਹੁਣ, ਇਮਾਨਦਾਰੀ ਨਾਲ ਲਾਉਂਦੇ ਆ।
ਚੋਰੀ ਕਰਦੇ ਮੈਨੂੰ ਪਤਾ। ਹਾਂ ਮੀਨਿਆ ਤਾਂ ਸਾਲਾ ਬਹੁਤ ਹੋਆ।
ਹਾਂ,
ਚੱਲ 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 ਕਰਾਂ, ਚੱਲ ਦੁੱਲੇ ਦੁੱਲੇ ਲਾਈ ਆ ਪਰ ਦੁੱਲਾ।
ਮੈਂ ਵੀ ਕਹਿ ਮਾਰ ਜਾਣਾ ਲੀਚੀ।
ਹਾਂ ਕੋਈ ਨਹੀਂ, ਆ ਤੇ ਭਲਵਾਨ ਭਲਵਾਨ ਛੱਡੀ ਕਰਾਂ ਇਹਨਾਂ ਦੇ।
ਲੀਚੀ ਮਾਰਦਾ ਲੀਚੀ।
ਭਲਵਾਨ ਇਹ ਉੱਪਰ ਵਾਲਿਆ ਕੀ ਹੋ ਗਿਆ? ਆ ਜਾਓ ਆ ਜਾਓ ਆ ਜਾਓ, ਚੱਲ ਵੀ ਕਰਾਂ, ਚਲੋ ਕਰਾਂ ਪੁੱਤ, ਛੇਤੀ ਮਾਰੇ ਹੱਥ ਭੇਜ ਦੇ।
ਕੁਛ ਨਹੀਂ ਹੁੰਦਾ ਹੁੰਦਾ। ਹਾਂ, ਮਾੜਾ ਜਿਹਾ ਬਸ ਆਪਣਾ ਧੋਖਾ ਕਿਉਂ ਜੇ ਆਪਾਂ ਖੇਡਣਾ।
ਚੱਲ ਚੱਲ ਨਾ, ਚਲੋ ਹਾਂ ਦੋ ਚਲੋ ਨਾਲ ਹੀ। ਜੇ ਹੁਣ ਤੁਹਾਡੇ ਕੋਈ ਨਾ ਉਹ ਹੋਇਆ ਫਿਰ ਦੇਖ ਲਿਓ, ਡਰਿਆ ਡੁਰਿਆ।
ਹਾਂ ਬਸ ਇਹੀ, ਹਾਂ ਬਸ ਇਹੀ ਗੱਲ ਆ, ਜਦ ਆਪਦੇ ਆਪ 'ਚ ਰਹੋਗੇ ਤਾਂ ਸਭ ਨੂੰ ਬੈਸਟ ਰਹੋਗੇ।
ਆਰਾਮ ਨਾਲ ਦੇਖੀ, ਥੱਲੇ ਨੂੰ ਨਹੀਂ ਝਾਕਣਾ, ਉਹਦਾ ਪੌੜੀ ਨਿਗਾਹ ਰੱਖਣੀ ਆ। ਚਲੋ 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 ਕਰਾਂ, ਚਲੋ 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 ਚਲੋ।
ਪ੍ਰੈਕਟਿਸ ਕਰਨੀ ਆ। ਇਹ ਲਾਲਾ ਤੁਸੀਂ ਤਾਂ ਥੱਕਦੇ ਹੋ, ਪੂਰੇ ਥੱਕਣ 'ਚ ਕੋਈ ਹਰਜ ਨਹੀਂ।
ਖਿੱਚ ਕੇ ਹੱਥ ਨਹੀਂ ਪਾਉਣਾ, ਹੱਥ ਪਾ ਕੇ ਚੜ੍ਹ ਹੋਣਾ, ਹੱਥ ਪਾ ਕੇ ਨਹੀਂ ਚੜ੍ਹ ਹੋਣਾ, ਹੱਥ ਤੋਂ ਬਿਨਾਂ ਚੜ੍ਹ ਹੋਊਗਾ, ਹੱਥ ਪਾ ਕੇ ਤਾਂ ਉਹੀ ਕੰਮ ਰਹੂਗਾ।
ਜਿੰਨਾ ਗਿਰ ਕੇ ਪ੍ਰੈਕਟਿਸ ਕਰੋਗੇ ਉਨੀ ਗਾਹਾਂ ਤੁਹਾਨੂੰ ਜਾਂ ਫਿਟਨੈਸ ਆਉਣੀ ਆ।
ਹਾਂ ਚਲੋ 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 ਚਲੋ।
ਇਹ ਸਿਆਲਾਂ 'ਚ ਜਦ ਥੱਕਣ ਦੇ ਨਹੀਂ, ਉਦੋਂ ਤੁਹਾਨੂੰ ਮਾਣ ਹੋਣਾ ਵੀ ਅਸੀਂ ਪ੍ਰੈਕਟਿਸ ਕਰੀ ਹੋਈ ਸੀ। ਜਦ ਸਿਆਲਾਂ 'ਚ ਕੱਤ ਪਾ ਕੇ ਉੱਥੇ ਬੈਠ ਕੇ ਢੇਰੀਆਂ ਤੇ ਫੇਰ ਆਏ ਹੋਣਾ ਵੀ ਉਹ ਪ੍ਰੈਕਟਿਸ ਜੇ ਕਰ ਲੈਂਦੇ, ਉਹ ਸਮਾਂ ਲੰਘ ਗਿਆ।
ਲਵਾਉਣੇ ਇਹਨਾਂ ਦੀ ਕੋਈ ਨਹੀਂ। ਨਾ ਨਾ ਪੁੱਤ, ਜਵਾਕ ਆਉਂਦੇ ਉੱਪਰ ਜਿਹੜਾ ਕਿੰਨਾ ਉੱਚਾ, ਉਹ ਤਾਂ ਬੰਦਾ ਘਬਰਾ ਜਾਵੇ ਫੇਰ।
ਫਿਰ ਲੰਘੇ ਤੇ ਤਾਂ ਕੋਈ ਫਾਇਦਾ ਹੀ ਨਹੀਂ, ਫਿਰ ਤਾਂ ਗਾਹਾਂ ਵਾਲੇ ਸਾਲ ਤੇ ਗਿਆ, ਉਹ ਸਾਲ ਤਾਂ ਗਿਆ।
ਨਾ ਉਹ ਮਜ਼ਾਕ ਥੋੜੀ ਆ। ਓਏ ਫੜ ਕੇ ਚੜਦੇ ਹੋ।
ਜੇ ਹੁਣੀ ਪ੍ਰੈਕਟਿਸ ਕਰੀ ਹੋਊਗੀ ਫਿਰ ਮਾਣ ਹੋਊਗਾ ਆਪਦੇ ਆਪ ਤੇ।
ਚਲੋ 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 ਚਲੋ, ਆ ਜਾਓ, ਇੱਕ ਨਹੀਂ ਮੁੜਿਓ। ਓ ਮੁੜ ਜਾ, ਹਾਂ ਮੁੜ ਮੁੜ ਆ ਜਾਓ।
ਇਹ ਤੁਹਾਨੂੰ ਇਹੀ ਮਿਲਣਾ।
ਹਾਂ, ਆ ਜਾਓ ਆ ਜਾਓ ਆ ਜਾਓ, ਆ ਜਾਓ, ਮੁੜਿਓ ਮੁੜਿਓ।
ਕੋਚ ਦਾ ਮਤਲਬ ਇਹ ਨਹੀਂ ਹੁੰਦਾ। ਗੇਮ ਨੇ ਜਾਂ ਨਕਾਰ ਦੇਣਾ ਤੁਹਾਨੂੰ ਆਪਦੇ ਆਪ, ਫਿਰ ਮਾਣ ਹੋਣਾ ਵੀ ਅਸੀਂ ਉਦੋਂ ਕੀਤੀ ਸੀ, ਘੱਟ ਕੀਤੀ ਸੀ, ਵੀ ਗਾਂਹ ਵਾਲੇ ਸਾਲ ਉਦੋਂ ਵਧਾਈਏ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਆਹੀ ਕੁਛ ਇਹਨੇ ਆ, ਇਹਨੇ 3-4 ਸਾਲ ਗਾਲੇ ਹੋਏ ਨੇ।
ਆ ਰੇਲਿੰਗ ਸਾਲੀ ਉਹੀ ਆ ਬੜੀ ਹੈ ਨਹੀਂ ਇਹ ਹਨਾ ਕੰਮ ਦੀ।
ਤੀਆ ਸਾਲ ਆ, ਤੀਆ ਸਾਲ ਗਾਲਿਆ ਹੀ
ਮੈਂ ਵੀ ਵੀਰੇ, ਮੈਂ ਵੀ 2-3 ਸਾਲ।
ਆ ਜਾਓ ਆ ਜਾਓ ਆ ਜਾਓ, ਚਲਾਓ ਗਾਹ।
ਹੋਇਆ ਨਾ, ਪ੍ਰੈਕਟਿਸ ਤਾਂ ਹੁਣ ਕਰਨ ਲੱਗਿਆ ਤੂੰ।
ਚਾਰ ਕਿਹੜੇ ਨੇ? ਚਾਰ ਆਓ, ਕਿਹੜੇ ਨੇੜੇ ਦੇ ਪਹਿਲਾਂ ਲੱਗ ਰਹੇ ਸੀ?
ਬਸ ਫਿਰ ਇਹੀ ਚੀਜ਼ ਆ ਕਾਸੇ ਤੇ
ਦੁੱਲੇ ਕਿਹੜੇ ਲਾਏ ਜਾ ਚਾਰ ਪਹਿਲਾਂ?
ਕਬੂਤਰ ਮੇਰੇ ਵੀ ਰੱਖੇ ਹੋਏ ਨੇ।
ਨਹੀਂ। ਹਾਂ ਚਲੋ ਬਈ,
ਆ ਜਾਓ ਚਾਰ ਜਿਹੜੇ ਪਹਿਲਾਂ ਆ ਜਾਓ ਕਰਾ, ਆ ਜਾਓ। ਹੈ ਉਹ ਤੁਸੀਂ ਪੁੱਤ ਕੋਈ ਨਹੀਂ ਵੇਚ ਲਾ ਲਿਓ, ਇਹਨਾਂ ਨੂੰ ਪਤਾ ਕੀ ਤੁਹਾਨੂੰ ਬਾਅਦ ਚ ਲਵਾ ਦਿੰਦਾ।
ਇਹ ਚੀਜ਼ਾਂ ਸਾਲੀਆਂ ਖਰਾਬ ਬਾਅਦ ਚ ਹੁੰਦੀਆਂ, ਜਵਾਨੀ ਚ ਤਾਂ ਐ ਹੁੰਦਾ ਯਾਰ ਲੈ ਭੈਣ ਚਦਾਵੇ ਕੋਈ ਫਿਰਿਆ ਹੋਇਆ ਤੇ ਪ੍ਰੈਕਟਿਸ ਕਰੀ ਵਾਲੇ ਦਾ ਫਰਕ ਹੋ ਜਾਂਦਾ।
ਹੁਣ ਜਦ ਨਾਲ ਲਾਉਂਦੇ ਉਹਨਾਂ ਦੇ ਫਿਰ ਇੱਕੇ ਲਾਉਣੀ ਆ।
ਜਾਂ ਤੇਰੇ ਕੋਲ ਚਾਰ ਜਾਣਿਆਂ ਨੇ ਫਿਰ ਤੇਰਾ ਉਹ ਕਰਨਾ, ਅੱਗੇ ਪਿੱਛੇ ਫਿਰਨਾ, ਫਿਰ ਤੈਨੂੰ ਉਹ ਮਾਣ ਨੇ ਵਧਾਉਣਾ।
ਚਲੋ ਫਿਰ, ਚਲੋ ਫਿਰ, ਚਲੋ, ਮੁੜ ਜਾ ਮੁੜ ਜਾ ਮੁੜ ਜਾ, ਚੱਲ ਚੱਲ। ਹਾਂ ਇਧਰੋਂ ਤੁਸੀਂ ਚਾਰ ਆ ਜਾਓ। ਚਲੋ ਤੁਸੀਂ ਕੀ ਕਰਦੇ ਹੋ? ਚਲੋ ਚਲੋ, ਸਾਲੇ ਬਾਂਦਰ ਜੇ, ਚਲੋ।
ਹਾਲੇ ਤਾਂ ਤੁਸੀਂ ਨੌ ਆਪਦਾ ਸ਼ੁਰੂ ਕਰਨਾ, ਜੇ ਸ਼ੁਰੂ 'ਚ ਹੀ ਥੱਕੇ ਹੋਵੋਗੇ
ਉਹ ਹੱਥ ਨਹੀਂ ਪਾ, ਹੱਥ ਤਾਂ ਹੁਣ ਚੱਕ ਕੇ ਮਾਰ, ਦੇਖ ਕੇ ਆਰਾਮ ਨਾਲ, ਧਿਆਨ ਨਾਲ,
ਫਿਰ ਕਿਸੇ ਨੇ ਨਹੀਂ ਪੁੱਛਣਾ। ਹਾਂ, ਅਗਲਾ ਇੱਕ ਦਿਨ ਖੜਾ, ਦੂਜੇ ਦਿਨ ਅਗਲਾ ਕਹਿੰਦਾ ਇਹਨੂੰ ਬਾਹਰੇ ਕੱਢ ਯਾਰ, ਆਪਣਾ ਵੀ ਖਰਾਬ ਕਰਦਾ।
ਪੱਟਾਂ ਜ਼ੋਰ ਲਾ ਪੱਟਾਂ ਦਾ। ਆ ਤੁਰ ਕੇ ਹੋ ਗਿਆ ਗਿਆਨੀ, ਤੁਰ ਕੇ ਹੋ ਗਿਆ ਟਮੋਟ ਵਾਲਿਆ।
ਤੇ ਜੋ ਪ੍ਰੈਕਟਿਸ 'ਚ ਪੂਰਾ ਹੋਊਗਾ।